ਚੰਡੀਗੜ੍ਹ ਦੇ ਇੱਕ ਹੋਟਲ ਤਾਜ ਦੇ ਵਿੱਚ ਇੱਕ ਕਰਮਚਾਰੀ ਨੇ ਉੱਥੇ ਆਪਣੇ ਕਮਰੇ ਦੇ ਵਿੱਚ ਨਹਾ ਰਹੀ ਔਰਤ ਦੀ ਵੀਡੀਓ ਬਣਾਈ ਤੇ ਇਸ ਦੀ ਸ਼ਿਕਾਇਤ ਔਰਤ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ ਤੇ ਦੋਸ਼ੀ ਦੀ ਪਛਾਣ ਹੋਟਲ ਦੇ ਹੀ ਹਾਊਸਕੀਪਿੰਗ ਸਟਾਫ ਦੇ ਵਿੱਚ ਤਾਇਨਾਤ ਅੰਸ਼ੁਲ ਵਜੋਂ ਹੋਈ ਹੈ। ਤੇ ਇਹ ਘਟਨਾ ਸ਼ਨੀਵਾਰ ਸਵੇਰੇ ਤਕਰੀਬਨ 11:30 ਵਜੇ ਦੀ ਦੱਸੀ ਜਾ ਰਹੀ ਹੈ ਤੇ ਇਹ ਔਰਤ ਚੰਡੀਗੜ੍ਹ ਦੇ ਤਾਜ ਹੋਟਲ ਦੇ ਵਿੱਚ ਜੰਮੂ ਕਸ਼ਮੀਰ ਤੋਂ ਆ ਕੇ ਠਹਿਰੀ ਸੀ ਤੇ ਉਸਨੇ 1 ਮਾਰਚ ਨੂੰ ਹੋਟਲ ਵਿੱਚ ਚੈੱਕ ਇਨ ਕੀਤਾ ਸੀ ਤੇ 2 ਮਾਰਚ ਨੂੰ ਉਸਨੇ ਵਾਪਸ ਜਾਣਾ ਸੀ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹਾਊਸਕੀਪਿੰਗ ਸਟਾਫ ਦੇ ਵਿੱਚ ਤਾਇਨਾਤ ਅੰਸ਼ੁਲ ਨੇ ਮਾਸਟਰ ਚਾਬੀ ਦੇ ਨਾਲ ਦਰਵਾਜ਼ਾ ਖੋਲ੍ਹਿਆ ਸੀ ਤੇ ਔਰਤ ਦਾ ਕਹਿਣਾ ਹੈ ਕਿ ਦਰਵਾਜ਼ਾ ਅੰਦਰੋਂ ਬੰਦ ਸੀ ਤੇ ਸੈਕਟਰ 17 ਦੀ ਥਾਣਾ ਪੁਲਿਸ ਨੇ ਅੰਸ਼ੁਲ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਚੰਡੀਗੜ੍ਹ ਦੇ ਇੱਕ ਹੋਟਲ ਤਾਜ ਦੇ ਵਿੱਚ ਇੱਕ ਕਰਮਚਾਰੀ ਨੇ ਉੱਥੇ ਆਪਣੇ ਕਮਰੇ ਦੇ ਵਿੱਚ ਨਹਾ ਰਹੀ ਔਰਤ ਦੀ ਵੀਡੀਓ ਬਣਾਈ ਤੇ ਇਸ ਦੀ ਸ਼ਿਕਾਇਤ ਔਰਤ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ ਤੇ ਦੋਸ਼ੀ ਦੀ ਪਛਾਣ ਹੋਟਲ ਦੇ ਹੀ ਹਾਊਸਕੀਪਿੰਗ ਸਟਾਫ ਦੇ ਵਿੱਚ ਤਾਇਨਾਤ ਅੰਸ਼ੁਲ ਵਜੋਂ ਹੋਈ ਹੈ। ਤੇ ਇਹ ਘਟਨਾ ਸ਼ਨੀਵਾਰ ਸਵੇਰੇ ਤਕਰੀਬਨ 11:30 ਵਜੇ ਦੀ ਦੱਸੀ ਜਾ ਰਹੀ ਹੈ ਤੇ ਇਹ ਔਰਤ ਚੰਡੀਗੜ੍ਹ ਦੇ ਤਾਜ ਹੋਟਲ ਦੇ ਵਿੱਚ ਜੰਮੂ ਕਸ਼ਮੀਰ ਤੋਂ ਆ ਕੇ ਠਹਿਰੀ ਸੀ ਤੇ ਉਸਨੇ 1 ਮਾਰਚ ਨੂੰ ਹੋਟਲ ਵਿੱਚ ਚੈੱਕ ਇਨ ਕੀਤਾ ਸੀ ਤੇ 2 ਮਾਰਚ ਨੂੰ ਉਸਨੇ ਵਾਪਸ ਜਾਣਾ ਸੀ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹਾਊਸਕੀਪਿੰਗ ਸਟਾਫ ਦੇ ਵਿੱਚ ਤਾਇਨਾਤ ਅੰਸ਼ੁਲ ਨੇ ਮਾਸਟਰ ਚਾਬੀ ਦੇ ਨਾਲ ਦਰਵਾਜ਼ਾ ਖੋਲ੍ਹਿਆ ਸੀ ਤੇ ਔਰਤ ਦਾ ਕਹਿਣਾ ਹੈ ਕਿ ਦਰਵਾਜ਼ਾ ਅੰਦਰੋਂ ਬੰਦ ਸੀ ਤੇ ਸੈਕਟਰ 17 ਦੀ ਥਾਣਾ ਪੁਲਿਸ ਨੇ ਅੰਸ਼ੁਲ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਚੰਡੀਗੜ੍ਹ ਦੇ ਇੱਕ ਹੋਟਲ ਤਾਜ ਦੇ ਵਿੱਚ ਇੱਕ ਕਰਮਚਾਰੀ ਨੇ ਉੱਥੇ ਆਪਣੇ ਕਮਰੇ ਦੇ ਵਿੱਚ ਨਹਾ ਰਹੀ ਔਰਤ ਦੀ ਵੀਡੀਓ ਬਣਾਈ ਤੇ ਇਸ ਦੀ ਸ਼ਿਕਾਇਤ ਔਰਤ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ ਤੇ ਦੋਸ਼ੀ ਦੀ ਪਛਾਣ ਹੋਟਲ ਦੇ ਹੀ ਹਾਊਸਕੀਪਿੰਗ ਸਟਾਫ ਦੇ ਵਿੱਚ ਤਾਇਨਾਤ ਅੰਸ਼ੁਲ ਵਜੋਂ ਹੋਈ ਹੈ। ਤੇ ਇਹ ਘਟਨਾ ਸ਼ਨੀਵਾਰ ਸਵੇਰੇ ਤਕਰੀਬਨ 11:30 ਵਜੇ ਦੀ ਦੱਸੀ ਜਾ ਰਹੀ ਹੈ ਤੇ ਇਹ ਔਰਤ ਚੰਡੀਗੜ੍ਹ ਦੇ ਤਾਜ ਹੋਟਲ ਦੇ ਵਿੱਚ ਜੰਮੂ ਕਸ਼ਮੀਰ ਤੋਂ ਆ ਕੇ ਠਹਿਰੀ ਸੀ ਤੇ ਉਸਨੇ 1 ਮਾਰਚ ਨੂੰ ਹੋਟਲ ਵਿੱਚ ਚੈੱਕ ਇਨ ਕੀਤਾ ਸੀ ਤੇ 2 ਮਾਰਚ ਨੂੰ ਉਸਨੇ ਵਾਪਸ ਜਾਣਾ ਸੀ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹਾਊਸਕੀਪਿੰਗ ਸਟਾਫ ਦੇ ਵਿੱਚ ਤਾਇਨਾਤ ਅੰਸ਼ੁਲ ਨੇ ਮਾਸਟਰ ਚਾਬੀ ਦੇ ਨਾਲ ਦਰਵਾਜ਼ਾ ਖੋਲ੍ਹਿਆ ਸੀ ਤੇ ਔਰਤ ਦਾ ਕਹਿਣਾ ਹੈ ਕਿ ਦਰਵਾਜ਼ਾ ਅੰਦਰੋਂ ਬੰਦ ਸੀ ਤੇ ਸੈਕਟਰ 17 ਦੀ ਥਾਣਾ ਪੁਲਿਸ ਨੇ ਅੰਸ਼ੁਲ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਚੰਡੀਗੜ੍ਹ ਦੇ ਇੱਕ ਹੋਟਲ ਤਾਜ ਦੇ ਵਿੱਚ ਇੱਕ ਕਰਮਚਾਰੀ ਨੇ ਉੱਥੇ ਆਪਣੇ ਕਮਰੇ ਦੇ ਵਿੱਚ ਨਹਾ ਰਹੀ ਔਰਤ ਦੀ ਵੀਡੀਓ ਬਣਾਈ ਤੇ ਇਸ ਦੀ ਸ਼ਿਕਾਇਤ ਔਰਤ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ ਤੇ ਦੋਸ਼ੀ ਦੀ ਪਛਾਣ ਹੋਟਲ ਦੇ ਹੀ ਹਾਊਸਕੀਪਿੰਗ ਸਟਾਫ ਦੇ ਵਿੱਚ ਤਾਇਨਾਤ ਅੰਸ਼ੁਲ ਵਜੋਂ ਹੋਈ ਹੈ। ਤੇ ਇਹ ਘਟਨਾ ਸ਼ਨੀਵਾਰ ਸਵੇਰੇ ਤਕਰੀਬਨ 11:30 ਵਜੇ ਦੀ ਦੱਸੀ ਜਾ ਰਹੀ ਹੈ ਤੇ ਇਹ ਔਰਤ ਚੰਡੀਗੜ੍ਹ ਦੇ ਤਾਜ ਹੋਟਲ ਦੇ ਵਿੱਚ ਜੰਮੂ ਕਸ਼ਮੀਰ ਤੋਂ ਆ ਕੇ ਠਹਿਰੀ ਸੀ ਤੇ ਉਸਨੇ 1 ਮਾਰਚ ਨੂੰ ਹੋਟਲ ਵਿੱਚ ਚੈੱਕ ਇਨ ਕੀਤਾ ਸੀ ਤੇ 2 ਮਾਰਚ ਨੂੰ ਉਸਨੇ ਵਾਪਸ ਜਾਣਾ ਸੀ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹਾਊਸਕੀਪਿੰਗ ਸਟਾਫ ਦੇ ਵਿੱਚ ਤਾਇਨਾਤ ਅੰਸ਼ੁਲ ਨੇ ਮਾਸਟਰ ਚਾਬੀ ਦੇ ਨਾਲ ਦਰਵਾਜ਼ਾ ਖੋਲ੍ਹਿਆ ਸੀ ਤੇ ਔਰਤ ਦਾ ਕਹਿਣਾ ਹੈ ਕਿ ਦਰਵਾਜ਼ਾ ਅੰਦਰੋਂ ਬੰਦ ਸੀ ਤੇ ਸੈਕਟਰ 17 ਦੀ ਥਾਣਾ ਪੁਲਿਸ ਨੇ ਅੰਸ਼ੁਲ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।
ਚੰਡੀਗੜ੍ਹ ਦੇ ਇੱਕ ਹੋਟਲ ਤਾਜ ਦੇ ਵਿੱਚ ਇੱਕ ਕਰਮਚਾਰੀ ਨੇ ਉੱਥੇ ਆਪਣੇ ਕਮਰੇ ਦੇ ਵਿੱਚ ਨਹਾ ਰਹੀ ਔਰਤ ਦੀ ਵੀਡੀਓ ਬਣਾਈ ਤੇ ਇਸ ਦੀ ਸ਼ਿਕਾਇਤ ਔਰਤ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ ਤੇ ਦੋਸ਼ੀ ਦੀ ਪਛਾਣ ਹੋਟਲ ਦੇ ਹੀ ਹਾਊਸਕੀਪਿੰਗ ਸਟਾਫ ਦੇ ਵਿੱਚ ਤਾਇਨਾਤ ਅੰਸ਼ੁਲ ਵਜੋਂ ਹੋਈ ਹੈ। ਤੇ ਇਹ ਘਟਨਾ ਸ਼ਨੀਵਾਰ ਸਵੇਰੇ ਤਕਰੀਬਨ 11:30 ਵਜੇ ਦੀ ਦੱਸੀ ਜਾ ਰਹੀ ਹੈ ਤੇ ਇਹ ਔਰਤ ਚੰਡੀਗੜ੍ਹ ਦੇ ਤਾਜ ਹੋਟਲ ਦੇ ਵਿੱਚ ਜੰਮੂ ਕਸ਼ਮੀਰ ਤੋਂ ਆ ਕੇ ਠਹਿਰੀ ਸੀ ਤੇ ਉਸਨੇ 1 ਮਾਰਚ ਨੂੰ ਹੋਟਲ ਵਿੱਚ ਚੈੱਕ ਇਨ ਕੀਤਾ ਸੀ ਤੇ 2 ਮਾਰਚ ਨੂੰ ਉਸਨੇ ਵਾਪਸ ਜਾਣਾ ਸੀ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹਾਊਸਕੀਪਿੰਗ ਸਟਾਫ ਦੇ ਵਿੱਚ ਤਾਇਨਾਤ ਅੰਸ਼ੁਲ ਨੇ ਮਾਸਟਰ ਚਾਬੀ ਦੇ ਨਾਲ ਦਰਵਾਜ਼ਾ ਖੋਲ੍ਹਿਆ ਸੀ ਤੇ ਔਰਤ ਦਾ ਕਹਿਣਾ ਹੈ ਕਿ ਦਰਵਾਜ਼ਾ ਅੰਦਰੋਂ ਬੰਦ ਸੀ ਤੇ ਸੈਕਟਰ 17 ਦੀ ਥਾਣਾ ਪੁਲਿਸ ਨੇ ਅੰਸ਼ੁਲ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।